amritsar ਦੇ ਖੰਡਵਾਲਾ ਇਲਾਕੇ ਦੇ ਇੱਕ ਮੰਦਿਰ ਤੇ ਗ੍ਰਨੇਡ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਦੱਸ ਦਈਏ ਕਿ ਮੰਦਿਰ ਦੇ ਉੱਤੇ ਹਮਲਾ ਕਰਨ ਦਾ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਇਆ ਸੀ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਵੇਂ ਇਹ ਨੌਜਵਾਨ ਆਉਂਦੇ ਨੇ ਤੇ ਗ੍ਰਨੇਡ ਦੇ ਨਾਲ ਹਮਲਾ ਕਰਕੇ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਅਤੇ ਯੂਪੀ ਤੋਂ ਇਹਨਾਂ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਤਿੰਨੇ ਆਰੋਪੀ ਨੇਪਾਲ ਭੱਜਣ ਦੀ ਫਿਰਾਕ ਦੇ ਵਿੱਚ ਸੀ, ਪਰ ਪਹਿਲਾਂ ਹੀ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ, ਜਿਹਦੀ ਜਾਣਕਾਰੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਸਾਂਝੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਬਿਹਾਰ ਤੋਂ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ ਜਦੋਂ ਇਹ ਨੇਪਾਲ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਇਹਨਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਆਓ ਸੁਣਦੇ ਹਾਂ।
ਇਹਦੇ 'ਚ ਅਸੀਂ ਛੇਹਰਟਾ ਏਰੀਏ ਦੇ ਵਿੱਚ ਪਹਿਲਾਂ FIR number 42 ਦਰਜ ਕੀਤੀ ਸੀ 7/3/25 ਨੂੰ। ਇਹਦੇ ਦੋ ਅਕਿਊਜ਼ ਫੜੇ ਗਏ ਸੀ, ਜੋਬਨ ਸਿੰਘ ਤੇ ਗੁਰਬਖਸ਼ ਸਿੰਘ। ਉਹਨਾਂ ਤੋਂ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਮਿਲੀ ਸੀ ਤੇ ਕੁਝ ਹੋਰ ਸਮਾਨ ਮਿਲਿਆ ਸੀਗਾ। ਉਹਦੀ ਲਿੰਕੇਜਸ ਨੂੰ ਅਸੀਂ ਜਦੋਂ ਡਿਵੈਲਪ ਕਰ ਰਹੇ ਸੀ, ਇਨਵੈਸਟੀਗੇਟ ਕਰ ਰਹੇ ਸੀਗੇ, ਤਾਂ ਉਹਦੇ 'ਚ ਗੱਲ ਆਈ ਕਿ ਜਿਹੜਾ ਇਹ ਏਰੀਏ ਦੇ ਵਿੱਚ ਛੇਹਰਟਾ ਜਿਹੜਾ ਸਪੈਸ਼ਲੀ ਖੰਡ ਵਾਲਾ ਏਰੀਆ, ਇਹ 'ਚ ਕਰਨਦੀਪ ਯਾਦਵ, ਮੁਕੇਸ਼ ਕੁਮਾਰ ਯਾਦਵ ਤੇ ਸਾਜਨ ਸਿੰਘ। ਕਰਨਦੀਪ ਜਿਹੜਾ ਹੈ ਜੰਡਪੀਰ ਕਾਲੋਨੀ amritsar ਦਾ ਹੈ, 21 ਸਾਲ ਦੀ ਉਮਰ ਹੈ, 12ਵੀਂ ਪਾਸ ਹੈ, ਸ਼ਟਰਿੰਗ ਦਾ ਕੰਮ ਕਰਦਾ ਹੈ। ਇੱਕ ਕੇਸ ਇਹਦੇ ਖਿਲਾਫ ਦਰਜ ਹੈ ਜਿਹਦੇ 'ਚ 2 ਹੈਂਡ ਗ੍ਰਨੇਡ, 3 ਪਿਸਟਲ ਸਰਹਾਲੀ ਤਰਨਤਾਰਨ 'ਚ ਫੜੇ ਗਏ ਸੀ। ਉਹ ਸਾਰੇ ਮੁਹੱਈਆ ਇਹਨੇ ਕਰਾਏ ਸੀਗੇ। ਉਦੋਂ ਦਾ ਹੀ ਫਰਾਰ ਸੀਗਾ ਔਰ ਕਾਫੀ ਇਹਨੂੰ ਪੁਲਿਸ ਇਹਦੀ ਤਲਾਸ਼ ਕਰ ਰਹੀ ਸੀਗੀ। ਇਸ ਤੋਂ ਇਲਾਵਾ ਇਹਦਾ ਸਾਥੀ ਹੈ ਮੁਕੇਸ਼ ਕੁਮਾਰ ਯਾਦਵ, ਇਹ ਖੰਡਵਾਲਾ ਛੇਹਰਟਾ amritsar ਦਾ ਰਹਿਣ ਵਾਲਾ, 20 ਸਾਲ ਉਮਰ ਹੈ, 10ਵੀਂ ਪਾਸ ਹੈ, ਡੀਜੇ ਦਾ ਕੰਮ ਕਰਦਾ ਹੈ, ਪਹਿਲਾ ਕੇਸ ਨਹੀਂ ਹੈ ਇਹਦੇ 'ਤੇ ਕੋਈ। ਸਿਮਿਲਰਲੀ ਸਾਜਨ ਸਿੰਘ ਖੰਡਵਾਲਾ ਛੇਹਰਟੇ ਦਾ ਹੀ, ਇਹ 24 ਸਾਲ ਦਾ, ਚੌਥੀ ਪਾਸ ਹੈ, ਪੀਓਪੀ ਲੇਬਰ ਦਾ ਕੰਮ ਕਰਦਾ, ਪਹਿਲਾਂ ਕੋਈ ਕੇਸ ਦਰਜ ਨਹੀਂ ਹੈ। ਇਹ ਤਿੰਨੋਂ ਮੁਲਜ਼ਮ, ਜਿਹੜਾ ਕਰਨਦੀਪ ਯਾਦਵ ਹੈ ਬੜਾ ਇੰਪੋਰਟੈਂਟ ਇੱਕ BKI ਦਾ ਆਪਰੇਟਿਵ ਇਹਨੂੰ ਆਪਾਂ ਕਹਿ ਸਕਦੇ, ਬੱਬਰ ਖਾਲਸਾ ਇੰਟਰਨੈਸ਼ਨਲ ਦਾ, ਜਿਹੜਾ ਕਿ ਡਰੱਗਸ ਦਾ ਤੇ ਨਾਲ ਗ੍ਰਨੇਡ ਵਗੈਰਾ ਤੇ ਅਸਲਾ ਅਮਨੀਸ਼ਨ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ। ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ FIR 11/25 ਹੋਈ ਸੀ ਥਾਣਾ ਸਰਹਾਲੀ ਤਰਨਤਾਰਨ, ਉਹਦੇ 'ਚ ਵੀ ਇਹ ਚੀਜ਼ਾਂ ਕਾਫੀ ਫੜੀਆਂ ਗਈਆਂ ਸੀ। ਉਹਦੇ 'ਚ ਵੀ ਸਾਰਾ ਮੇਨ ਸਪਲਾਈ ਦਾ ਕੰਮ ਕਰਨਦੀਪ ਏਲੀਅਸ ਕਰਨ ਭਈਆ ਇਹਨੂੰ ਕਹਿੰਦੇ ਆ। ਤੋ ਸਾਡੀ ਕਮਿਸ਼ਨਰੇਟ ਪੁਲਿਸ ਦੀ ਪਾਰਟੀ ਜਿਹਦੀ ਲੀਡ ਆਪਣੇ ਸ਼ਿਵਦਰਸ਼ਨ ਜੀ ਸੁਪਰਵਾਈਜ਼ ਕਰ ਰਹੇ ਸੀ, ਵਿਨੋਦ ਸਾਡਾ SHO Chheharta ਕਰ ਰਹੇ ਸੀ, ਤੇ ਉੱਥੋਂ ਸਾਡੀ ਟੀਮ ਨੇ ਫੋਲੋ ਕਰਦੇ ਕੁਰਦੇ ਇਹਨੂੰ ਮਧੇਪੁਰਾ ਡਿਸਟ੍ਰਿਕਟ ਹੈਗਾ ਬਿਹਾਰ ਦੇ ਵਿੱਚ ਤੇ ਥਾਣਾ ਹੈਗਾ ਕੁਮਾਰਖੰਡ, ਉੱਥੋਂ ਇਹ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਪੋਜੈਸ਼ਨ ਤੋਂ ਤਿੰਨ ਮੋਬਾਈਲ ਮਿਲੇ ਆ ਤੇ 700 ਨੇਪਾਲੀ ਕਰੰਸੀ ਹੈ ਡਿਨੋਮੀਨੇਸ਼ਨ ਦੀ। ਇਹ ਤਾਕ ਵਿੱਚ ਸੀ ਕਿ ਅਸੀਂ ਨੇਪਾਲ ਭੱਜੀਏ, ਕਿਉਂਕਿ ਇੱਥੇ ਏਜੰਸੀਜ਼ ਦਾ ਤੇ ਪੁਲਿਸ ਦਾ ਇਹਨਾਂ ਨੂੰ ਤਲਾਸ਼ ਕਰ ਰਹੀ ਸੀਗੀ। ਜਿਹੜੀ ਮੁੱਢਲੀ ਪੁੱਛਗਿੱਛ ਹੋਈ ਹੈ, ਵੈਸੇ ਅੱਜ ਰਾਤ ਤੱਕ ਆਪਣੇ ਕੋਲ ਇੱਥੇ ਆ ਜਾਣਗੇ, ਪੁਲਿਸ ਪਾਰਟੀ ਲੈ ਕੇ ਆ ਰਹੀ ਹੈ ਇਹਨਾਂ ਨੂੰ। ਸਾਰੇ ਫੋਨ ਆਪਣੇ ਬਿਲਕੁਲ ਵਾਸ਼ ਕੀਤੇ ਹੋਏ ਆ ਔਰ ਸਾਰਾ ਆਪਣਾ ਪਿੱਛੋਂ ਸੁਰਾਗ ਮਿਟਾਉਣ ਦੀ ਕੋਸ਼ਿਸ਼ ਕੀਤੀ, ਡੋਂਗਲਸ ਨਾਲ ਕਨੈਕਸ਼ਨ ਲੈ ਰਹੇ ਸੀਗੇ। ਸੋ ਇਹਦੇ 'ਚ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਇਸ ਕਰਕੇ ਮੰਨਦਾ ਕਿਉਂਕਿ ਸਾਡੇ ਇਸ ਏਰੀਏ ਦੇ ਵਿੱਚ ਇਹੋ ਜਿਹਾ ਬੰਦਾ ਜਿਹੜਾ ਬੈਠੇ ਬੈਠ ਕੇ ਨੈਟਵਰਕ ਚਲਾ ਰਿਹਾ ਸੀ, ਨਾਰਕੋ ਦਾ ਵੀ, ਟੈਰਰਿਸਟ ਦਾ ਵੀ, ਗ੍ਰਨੇਡਸ ਵਗੈਰਾ ਵੀ ਸਪਲਾਈ ਕਰ ਰਿਹਾ ਸੀ ਅੱਗੇ ਤੋਂ ਅੱਗੇ BKI ਦੇ ਕਹਿਣ ਤੋਂ, ਔਰ ਵੱਖ-ਵੱਖ ਮੋਡਿਊਲਸ ਨੂੰ ਇਹ ਮੁਹੱਈਆ ਕਰਾ ਰਹੇ ਸੀ। ਇਹਨਾਂ ਦੇ ਟਿਕਾਣੇ ਵੀ ਸਾਨੂੰ ਕਾਫੀ ਪਤਾ ਲੱਗੇ ਨੇ। ਉਹ ਜਿਵੇਂ ਆਉਣਗੇ ਉਸ ਤੋਂ ਬਾਅਦ ਉੱਥੇ ਵੀ ਸਾਰੇ ਆਪਾਂ ਰੇਡ ਕਰਾਂਗੇ। ਜਿਹੜੀ ਮੇਨ ਗੱਲ ਇਹਦੇ 'ਚ ਇਹ ਆਈ ਹੈ ਕਿ ਜਦੋਂ ਦਾ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਹੈ ਤੇ ਨੈਚੁਰਲੀ ਸਾਡੇ ਪਾਰ ਬੈਠੇ ਜਿਹੜੇ ਸਮਗਲਰ ਤੇ ISI ਵਾਲੇ ਆ, ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗ ਰਿਹਾ ਕਿ ਇੱਥੇ ਸਖਤੀ ਬਹੁਤ ਹੋ ਰਹੀ ਹੈ ਔਰ ਇਹ ਬੰਦੇ ਇੱਥੋਂ ਜਿਹੜੇ ਉਹਨਾਂ ਦੇ ਮੇਨ ਕਿੰਗ ਪਿਨ ਸੀਗੇ, ਨੈਟਵਰਕ ਚਲਾਉਂਦੇ ਸੀ, ਚਾਹੇ ਉਹ ਟੈਰਰ ਦਾ ਚਾਹੇ ਨਾਰਕੋ ਦਾ, ਉਹ ਛੱਡ ਕੇ ਚਲੇ ਗਏ। ਉਸ ਕਰਕੇ ਉਸ ਬੁਖਲਾਹਟ ਦੇ ਵਿੱਚ ਇਹੋ ਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਆ। ਹੁਣ ਕੱਲ੍ਹ ਵਾਲੇ ਇਨਸੀਡੈਂਟ ਦੇ ਨਾਲ ਰਿਲੇਟਡ ਜੇ ਆਪਾਂ ਦੇਖੀਏ, ਉਸੇ ਏਰੀਏ ਦੇ ਤਿੰਨੋਂ ਬੰਦੇ ਆ ਇਹ ਔਰ ਕਾਫੀ ਸਰਗਰਮ ਸੀਗੇ। ਆਪਾਂ ਇਹ ਗੱਲ ਤੋਂ ਇਮੈਜਨ ਲਾ ਸਕਦੇ ਹਾਂ ਕਿ ਬੰਦਾ ਦੇਸ਼ ਛੱਡ ਕੇ ਜਾ ਰਿਹਾ। ਪੰਜਾਬ ਪੁਲਿਸ ਨੇ ਪਹਿਲਾਂ ਵੀ ਕ੍ਰਾਸ ਬਾਰਡਰ ਟੈਰਰਿਜ਼ਮ ਤੇ ਨਾਰਕੋ ਦਾ ਲੱਕ ਤੋੜਿਆ ਔਰ ਹੁਣ ਵੀ ਮੂੰਹ ਤੋੜਵਾਂ ਜਵਾਬ ਉਹਨਾਂ ਨੂੰ ਦਿੱਤਾ ਜਾਏਗਾ ਔਰ ਸਮਰੱਥ ਹੈ ਸਾਰੇ। ਪਹਿਲੇ ਕੇਸ ਵੀ ਸਾਰੇ ਆਪਾਂ ਡਿਟੈਕਟ ਕੀਤੇ ਔਰ ਇਹਨਾਂ ਤੋਂ ਵੀ ਜਦੋਂ ਹੁਣ ਆਉਂਦੇ ਆ ਤੇ ਮੈਨੂੰ ਉਮੀਦ ਹੈ ਕਿ ਬਹੁਤ ਸਾਰਾ ਨੈਟਵਰਕ ਸਾਡਾ ਜਿਹੜਾ ਕ੍ਰਾਸ ਬਾਰਡਰ ਵੀ, ਵਿਦੇਸ਼ਾਂ ਦੇ ਵਿੱਚ ਵੀ ਔਰ ਵਿਦਇਨ ਇੰਡੀਆ, ਇਹ ਸਾਰਾ ਸਾਹਮਣੇ ਆਏਗਾ। ਤੇ ਮੈਂ ਇਸ ਗੱਲ ਦੇ ਉੱਤੇ ਆਪਣੀ ਟੀਮ ਨੂੰ ਵਧਾਈ ਦਿੰਦਾ ਔਰ ਸਾਰੇ ਇਹਨਾਂ ਨੂੰ ਸੂਟੇਬਲੀ ਰਿਵਾਰਡ ਕੀਤਾ ਜਾਏਗਾ।
ਦੱਸ ਦਈਏ ਕਿ amritsar ਦੇ ਖੰਡਵਾਲਾ ਇਲਾਕੇ ਦੇ ਵਿੱਚ ਮੰਦਿਰ ਦੇ ਬਾਹਰ ਧਮਾਕਾ ਹੋਇਆ, ਜਿਸ ਕਾਰਨ ਮੰਦਿਰ ਦੀਆਂ ਕੰਧਾਂ ਨੂੰ ਵੀ ਨੁਕਸਾਨ ਪਹੁੰਚਿਆ ਅਤੇ ਖਿੜਕੀਆਂ ਦੇ ਸ਼ੀਸ਼ੇ ਤੱਕ ਟੁੱਟ ਗਏ ਸੀ। ਭਾਵੇਂ ਕਿ ਇਸ ਘਟਨਾ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸਥਾਨਕ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਗਈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।